ਤੁਸੀਂ ਪਹਿਲਾਂ ਦੇਸ਼ ਦੀ ਰਾਖੀ ਦੇ ਲਈ ਪੁੱਤਰ ਨੂੰ ਭੇਜਿਆ ਤੇ ਹੁਣ ਧਰਮ ਦੀ ਰਾਖੀ ਦੇ ਲਈ ਤੁਹਾਡਾ ਪੁੱਤਰ ਮੋਰਚਾ ਲਾਈ ਬੈਠਾ।
ਪੁੱਤਰ ਵੀ ਸਾਡੇ ਘਰ ਦਾ ਮੋਢੀ, ਸਭ ਕੁਝ ਕਰਨ ਧਰਨ ਵਾਲਾ ਇਹੀ ਹੈ ਬੇਟੇ। ਸਾਨੂੰ ਪੁੱਤਰ ਐ ਸਿੱਟਿਆ ਆ ਜਿਵੇਂ ਕੋਈ ਬਸ ਵੀ ਬਗਾਨੀ ਹੁੰਦੇ ਨੇ। ਹੁਣ ਬਸ ਪੁੱਤਰ ਮੈਂ ਵਾਹਿਗੁਰੂ ਬਾਜਾਂ ਵਾਲੇ ਨੂੰ ਬਖਸ਼ਤਾ, ਮੇਰੀ ਸੰਗਤ ਨੂੰ ਬਖਸ਼। ਮੈਂ ਮਾਂ ਆ ਪੁੱਤ ਤੁਹਾਡੀ, ਮੈਨੂੰ ਬਹੁਤ ਵੱਡੀ ਵੱਡੀ ਤਕਲੀਫ ਹੈ ਬੇਟੇ ਅੰਦਰ ਮੇਰੇ। ਤੁਸੀਂ ਮੈਨੂੰ ਕਹੋ ਵੀ ਮਾਂ ਇਹ ਕਿੰਨਾ ਸੋਹਣਾ ਬਣਾਤਾ, ਤੁਹਾਨੂੰ ਸੋਹਣਾ ਲੱਗਦਾ ਹੈ। ਬੇਟੇ ਮੈਂ ਜਾਂ ਅੰਦਰੋਂ ਦੁਖੀ ਹਾਂ, ਮੈਨੂੰ ਕਿੱਥੋਂ ਸੋਹਣਾ ਲੱਗੂਗਾ ਪੁੱਤਰ? ਕਿ ਸਮਾਣੇ ਨੂੰ ਬਹੁਤ ਵੱਡਾ ਬੇਟੇ ਕਲੰਕ ਲੱਗਿਆ ਹੋਇਆ ਹੈ, ਪਿਛਲੀਆਂ ਸਦੀਆਂ ਤੋਂ ਕਲੰਕ ਲੱਗਿਆ ਆ ਰਿਹਾ ਹੈ। ਹੁਣ ਇਹ ਕਲੰਕ ਧੋਣ ਦਾ ਬੈਠਾ ਗੁਰਜੀਤ ਸਿੰਘ ਵੀ ਹੁਣ ਇਹ ਮੌਕਾ ਹੈ। ਸਮਾਣਾ ਸ਼ਹਿਰ ਪੁੱਤ ਦਰਜ ਹੋ ਜਾਊਗਾ ਸਾਰੇ ਕਾਨੂੰਨ ਉਹਨਾਂ 'ਚ ਵੀ ਹਾਂ ਸਮਾਣੇ ਸ਼ਹਿਰ 'ਚ ਕੋਈ ਖਾਲਸਾ ਬੈਠਾ ਸੀ ਭਾਈ, ਕਾਨੂੰਨ ਪਾਸ ਹੋਏ।
ਮਾਵਾਂ ਨੂੰ ਹੁੰਦਾ ਹੈ ਕਿ ਮੇਰੇ ਪੁੱਤਰ ਨੂੰ ਤੱਤੀ ਵਾਹ ਨਾ ਲੱਗੇ। ਇਹਨਾਂ ਹਾਲਾਤਾਂ ਨੂੰ ਦੇਖ ਕੇ ਤੁਸੀਂ ਬਤੌਰ ਮਾਂ ਕਿਵੇਂ ਮਹਿਸੂਸ ਕਰਦੇ?
ਮੇਰਾ ਤਾਂ ਪੁੱਤ ਤੁਸੀਂ ਛੇੜਾ ਛੇੜੋ ਹੀ ਨਾ ਪੁੱਤ, ਮੈਂ ਅੰਦਰੋਂ ਖੋਖਲੀ ਹੋਈ ਪਈ ਹਾਂ ਬੱਚੇ ਮੇਰੇ ਪੁੱਤ ਕਰਕੇ ਵੀ। ਮੈਂ ਬਸ ਉਹ ਫਿਰ ਮੈਨੂੰ ਕਹਿੰਦਾ, ਜਦ ਵੀ ਮੈਂ ਫੋਨ ਕਰਦੀ ਮੈਨੂੰ ਕਹਿੰਦਾ ਮਾਤਾ ਮੈਂ ਚੜ੍ਹਦੀ ਕਲਾ 'ਚ ਆ, ਤੂੰ ਚੜ੍ਹਦੀ ਕਲਾ 'ਚ ਰਹਿ। ਮੈਂ ਰੋਂਦੀ ਤਾਂ ਮੈਂ ਸਾਰਾ ਦਿਨ ਹੀ ਰਹਿੰਦੀ ਪੁੱਤ, ਮੇਰਾ ਅੰਦਰ ਸਾਰਾ ਦਿਨ ਹੀ ਰੋਂਦਾ ਹੈ ਬੇਟਾ। ਫਿਰ ਮੈਂ ਆਪਦੇ ਪੁੱਤ ਦੇ ਮਗਰ ਲੱਗ ਕੇ ਬਸ ਹੁਣ ਮੇਰਾ ਵਾਹਿਗੁਰੂ ਉਸੇ ਤੇ ਭਰੋਸੇ ਮੇਰੇ ਵਾਹਿਗੁਰੂ ਤੇ। ਉਹ ਕਹਿੰਦਾ ਮਾਤਾ ਜਮੇ ਫਿਕਰ ਨਾ ਕਰ, ਕਹਿੰਦਾ ਚੜ੍ਹਦੀ ਕਲਾ ਹੋਊਗੀ ਪੁੱਤ। ਅੱਜ ਤੱਕ ਇਹਦੀ ਪਿੱਠ ਨਹੀਂ ਕਦੇ ਵੀ ਮੇਰੇ ਬਾਜਾਂ ਵਾਲੇ ਨੇ ਲੱਗਣ ਦਿੱਤੀ ਪੁੱਤ। ਬਹੁਤ ਇਹਨੇ ਕੰਮ ਕਰੇ ਨੇ ਬਹਾਦਰੀ ਦੇ, ਜੋ ਵੀ ਕਰੇ ਨੇ ਇਹਨੇ ਬਹਾਦਰੀ ਦੇ ਕੰਮ ਕਰੇ ਨੇ ਪਿੰਡ 'ਚ ਵੀ। ਇਹ ਸੱਚ ਦਾ ਮੋਰਚਾ ਲੱਗਿਆ ਹੈ ਬੱਚੇ, ਸੱਚ ਦਾ ਮੋਰਚਾ ਸੱਚ ਤੇ ਹੀ ਨਿਤਰੂਗਾ ਇਹ। ਜੇ ਕੋਈ ਇੱਥੇ ਘਾਟਾ ਵਾਧਾ ਕਰੂਗਾ ਨਾ ਪੁੱਤ, ਉਹ ਇੱਥੇ ਆ ਭਰੂਗਾ। ਭਰਦੇ ਜਾ ਰਹੇ ਨੇ, ਭਰ ਰਹੇ ਨੇ, ਨਾਲੇ ਭਰਨਗੇ। ਆਪਾਂ ਨੂੰ ਪੁੱਤ ਵਡਿਆਈ ਮਿਲ ਜੂਗੀ ਮੇਰੇ ਦਾਤੇ ਦੀ, ਆਪਾਂ ਨੂੰ ਵਡਿਆਈ ਮਿਲ ਜੂਗੀ ਬੇਟੇ।
ਪਟਿਆਲਾ ਜ਼ਿਲ੍ਹਾ ਦੇ ਸਮਾਣਾ ਦੇ ਵਿੱਚ ਬੈਠੇ ਆ, ਜਿੱਥੇ ਸਰਬ ਧਰਮ ਬੇਅਦਬੀ ਰੋਕੋ ਮੋਰਚਾ ਲੱਗਿਆ ਹੋਇਆ ਹੈ। ਇਹ ਪਹਿਲਾਂ ਸਮਾਣਾ ਮੋਰਚਾ ਦੇ ਨਾਂ ਤੇ ਨਾਲ ਚੱਲ ਰਿਹਾ ਸੀ ਤੇ ਸਾਡੇ ਨਾਲ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਮਾਤਾ ਜੀ ਨੇ। ਮਾਤਾ ਜੀ, ਜਿਹੜੀ ਮਾਂ ਹੁੰਦੀ ਹੈ ਉਹਨਾਂ ਨੇ ਆਪਣੇ ਪੁੱਤਰ ਬੜੇ ਰੀਝਾਂ ਨਾਲ ਪਾਲੇ ਹੁੰਦੇ ਆ। ਤੁਸੀਂ ਪਹਿਲਾਂ ਦੇਸ਼ ਦੀ ਰਾਖੀ ਦੇ ਲਈ ਪੁੱਤਰ ਨੂੰ ਭੇਜਿਆ ਤੇ ਹੁਣ ਧਰਮ ਦੀ ਰਾਖੀ ਦੇ ਲਈ ਤੁਹਾਡਾ ਪੁੱਤਰ ਮੋਰਚਾ ਲਾਈ ਬੈਠਾ। ਬਤੌਰ ਮਾਂ ਕਿਵੇਂ ਸਮਝਦੇ ਹੋ ਤੇ ਕੀ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਜੀ, ਮੇਰੇ ਬੇਟੇ ਨੇ ਮੋਰਚਾ ਲਾਇਆ ਹੈ। ਪੁੱਤ ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਕਈ ਮਹੀਨੇ ਮੈਂ ਬਹੁਤ ਦੁਖੀ ਰਹੀ ਬੇਟੇ ਕਿਉਂ ਪੁੱਤਰ ਵੀ ਸਾਡੇ ਘਰ ਦਾ ਮੋਢੀ, ਸਭ ਕੁਝ ਕਰਨ ਧਰਨ ਵਾਲਾ ਇਹੀ ਹੈ ਬੇਟੇ।
ਜੀ।
ਸਾਨੂੰ ਪੁੱਤਰ ਐ ਸਿੱਟਿਆ ਆ ਜਿਵੇਂ ਕੋਈ ਬਸ ਵੀ ਬਗਾਨੀ ਹੁੰਦੇ ਨੇ। ਐਡਾ ਮੇਰੇ ਸਤਿਗੁਰੂ ਦਾ ਪਿਆਰ ਕਰਿਆ ਇਹਨੇ ਮੇਰੇ ਬੱਚੇ ਨੇ, ਮੇਰੇ ਬਾਜਾਂ ਵਾਲੇ ਦਾ, ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਐਡਾ ਇਹਨੂੰ ਦੁੱਖ ਤੀ ਪੁੱਤ। ਮੇਰੇ ਨਾਲ ਕਈ ਸਾਲਾਂ ਤੋਂ ਮੇਰੇ ਨਾਲ ਗੱਲਾਂ ਕਰਦਾ ਹੁੰਦਾ ਸੀ, ਮਾਤਾ ਇੱਥੇ ਬੇਅਦਬੀ ਹੋ ਗਈ, ਇੱਥੇ ਹੋ ਗਈ। ਮੈਂ ਕਹਿੰਦੀ ਪੁੱਤ ਆਪਾਂ ਕੀ ਕਰ ਸਕਦੇ ਹਾਂ? ਉਹ ਬੇਟਾ ਜੀ ਮੈਂ ਇਹਨੂੰ ਬਹੁਤ ਸਮਝਾਉਂਦੀ ਪੁੱਤਰ, ਮੈਨੂੰ ਐ ਨਹੀਂ ਪਤਾ ਸੀ ਵੀ ਮੇਰਾ ਬੇਟਾ ਐਡਾ ਆਪਦੀ ਸਿਹਤ ਤੇ ਐਡਾ ਤਕਲੀਫ ਲੈ ਕੇ ਇੰਨੀ ਬੈਠੂਗਾ ਇੰਨੇ ਉੱਚੇ ਟਾਵਰ ਤੇ, ਇਹ ਨਹੀਂ ਪੁੱਤ ਮੈਨੂੰ ਪਤਾ ਸੀ।
ਹੁਣ ਬਸ ਪੁੱਤਰ ਮੈਂ ਵਾਹਿਗੁਰੂ ਬਾਜਾਂ ਵਾਲੇ ਨੂੰ ਬਖਸ਼ਤਾ, ਮੇਰੀ ਸੰਗਤ ਨੂੰ ਬਖਸ਼ਤਾ। ਹੁਣ ਮੈਨੂੰ ਬਸ ਮੈਂ ਨਾ ਮੇਰੇ ਵਾਹਿਗੁਰੂ ਜੀ ਨੂੰ ਇਹੀ ਕਹਿੰਦੀ ਆ ਵੀ ਵਾਹਿਗੁਰੂ ਜੀ ਮੇਰੇ ਬੱਚੇ ਨੂੰ ਤੰਦਰੁਸਤੀਆਂ ਬਖਸ਼ੋ ਮਾਲਕ। ਸੰਗਤ ਵੱਧ ਤੋਂ ਵੱਧ ਬੇਟੇ ਇਕੱਠ ਕਰਕੇ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾਵੇ ਪੁੱਤਰ, ਮੇਰਾ ਬੱਚਾ ਮੇਰੇ ਘਰੇ ਜਾਵੇ, ਆਪਦੇ ਪਰਿਵਾਰ ਨੂੰ ਸਾਂਭੇ ਪੁੱਤ। ਬਸ ਮੇਰੀ ਇਹ ਬਹੁਤ ਵੱਡੀ ਮੇਰੀ ਇਹੀ ਬੇਨਤੀ ਹੈ ਪੁੱਤਰ। ਮੈਂ ਸੰਗਤ ਨੂੰ ਬੇਟਾ ਜੀ ਮੈਂ ਇਹ ਗੱਲ ਕਹਿਨੀ ਆ ਸੰਗਤ ਨੂੰ ਪੁੱਤ, ਐਡੇ ਐਡੇ ਗੁਰਦੁਆਰੇ ਵਾਲੇ, ਵੱਡੇ ਵੱਡੇ ਗੁਰਦੁਆਰੇ ਵਾਲੇ ਜਿਹੜੇ ਜਥੇਦਾਰ ਨੇ, ਕੋਈ ਵੀ ਹੈ ਚਾਹੇ ਪੁੱਤਰ, ਹੁਣ ਮੈਨੂੰ ਇੰਨਾ ਉਹ ਤਾਂ ਹੈ ਨਹੀਂ ਬੱਚੇ ਵੀ ਸਾਰਿਆਂ ਨੂੰ ਮੈਂ ਇਹ ਕਹਿੰਦੀ ਆ ਐਡੇ ਐਡੇ ਧਰਮਾਂ ਤੇ ਸਾਰੇ ਚਾਰੇ ਧਰਮਾਂ ਦੇ, ਚਾਰੇ ਧਰਮਾਂ ਵਾਲੇ ਆਪਦੇ ਆਪਦੇ ਗੁਰਦੁਆਰੇ ਜੋ ਵੀ ਬਣਾਉਂਦੇ ਨੇ, ਸਾਰੇ ਕਿੰਨਾ ਕਿੰਨਾ ਖਰਚਾ ਕਰ ਰਹੇ ਨੇ ਪੁੱਤਰ ਜੀ, ਕਿੱਡੇ ਕਿੱਡੇ ਬਿਲਡਿੰਗਾਂ ਉਸਾਰ ਰਹੇ ਨੇ ਬੇਟਾ ਜੀ, ਇੰਨਾ ਇੰਨਾ ਕੁਛ ਕਰਦੇ ਨੇ, ਇੰਨਾ ਪੈਸਾ ਲਾਉਂਦੇ ਨੇ ਪੁੱਤ। ਸੰਗਤ ਜਾ ਕੇ ਟੋਕਰੀਆਂ ਢੋਂਦੀ ਹੈ, ਕੋਈ ਕੁਛ ਕਰਦੀ ਹੈ, ਕੋਈ ਕੁਛ ਕਰਦੀ ਹੈ, ਪਰ ਸੰਗਤ ਨੂੰ ਇਹ ਵੀ ਚਾਹੀਦਾ ਹੈ ਵੀ ਇਹ ਕਾਹਦੇ ਪਿੱਛੇ ਬੈਠੇ। ਉੱਥੇ ਆਪਣੀਆਂ ਬਿਲਡਿੰਗਾਂ ਬਣ ਰਹੀਆਂ ਨੇ ਜਿਹੜੇ ਏਡੇ ਏਡੇ ਗੁਰਦੁਆਰੇ, ਇੱਥੇ ਕਿਹਨੂੰ ਉੱਥੇ ਪ੍ਰਕਾਸ਼ ਤਾਂ ਆਪਣੇ ਸੱਚੇ ਪਾਤਸ਼ਾਹ ਦੇ ਹੋਊਗਾ ਪੁੱਤਰ, ਮੇਰੇ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋਊਗਾ।
ਕਿਹੜੀ ਗੱਲ ਦੀ ਖਾਤਰ?
ਜਦੋਂ ਮੇਰਾ ਸੱਚੇ ਪਾਤਸ਼ਾਹ ਪੁੱਤਰ ਗਲੀਆਂ ਨਾਲੀਆਂ 'ਚ ਰੁਲ ਰਿਹਾ, ਉਹ ਬੇਇੱਜ਼ਤ ਹੋ ਰਿਹਾ, ਮੇਰਾ ਸੱਚੇ ਪਾਤਸ਼ਾਹ ਉਹਨੇ ਬਿਲਡਿੰਗਾਂ ਪੁੱਤ, ਫਿਰ ਉਹਨੂੰ ਕੀ ਚਾਅ ਹੈ ਬਿਲਡਿੰਗਾਂ ਦਾ ਬੇਟੇ? ਉਹ ਖੁਸ਼ ਹੋ ਕੇ ਬੈਠੂਗਾ ਬਿਲਡਿੰਗਾਂ 'ਚ? ਨਾ ਪੁੱਤਰ, ਉਹ ਪਿੱਠ ਕਰ ਰੱਖੀ ਮੇਰੇ ਸੱਚੇ ਪਾਤਸ਼ਾਹ ਨੇ। ਹੁਣ ਮੇਰਾ ਬੱਚਾ ਤਾਂ ਬੈਠਾ ਪੁੱਤ, ਜੇ ਸੰਗਤ ਨੂੰ ਇਹੀ ਮੇਰੀ ਅਰਦਾਸ ਬੇਨਤੀ ਹੈ, ਜਥੇਦਾਰਾਂ ਨੂੰ, ਸਾਰੇ ਗੁਰਦੁਆਰੇ ਵਾਲੇ ਭਰਾਵਾਂ ਨੂੰ, ਜੋ ਵੀ ਹੈਗੇ ਗੁਰਦੁਆਰਿਆਂ 'ਚ ਬੈਠੇ ਨੇ, ਸੇਵਾ ਕਰਦੇ ਨੇ, ਸੰਗਤ ਹੈ, ਸਭ ਨੂੰ ਮੇਰੀ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਇਕੱਠ ਕਰਕੇ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾਓ। ਮੇਰਾ ਵਾਹਿਗੁਰੂ ਜੀ ਖੁਸ਼ ਹੋ ਕੇ ਆਪਦੇ ਗੁਰਦੁਆਰੇ, ਮੰਦਰਾਂ, ਮਸੀਤਾਂ 'ਚ ਸਾਰੇ ਆਪਦੇ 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 ਸਥਾਨਾਂ ਤੇ ਬੈਠਣਗੇ ਖੁਸ਼ ਹੋ ਕੇ। ਹੁਣ ਪੁੱਤਰ ਬਹੁਤ ਜ਼ਿਆਦਾ ਦੁਖੀ ਆ, ਇੰਨੀਆਂ ਬੇਅਦਬੀਆਂ, ਕੋਈ ਝੱਲ ਨਹੀਂ ਸਕਦਾ ਬੇਟੇ। ਹੁਣ ਮੈਂ ਮਾਂ ਆ ਪੁੱਤ ਤੁਹਾਡੀ, ਮੈਨੂੰ ਬਹੁਤ ਵੱਡੀ ਵੱਡੀ ਤਕਲੀਫ ਹੈ ਬੇਟੇ ਅੰਦਰ ਮੇਰੇ। ਹੁਣ ਤੁਸੀਂ ਜਿੰਨੇ ਮਰਜ਼ੀ ਤੁਸੀਂ ਆਪਦੀਆਂ ਕੋਠੀਆਂ ਬਣਾਈ ਜਾਓ, ਕੁਛ ਬਣਾਈ ਜਾਓ, ਉਹਨਾਂ ਤੇ ਜੋ ਮਰਜ਼ੀ ਫੁੱਲ ਬੂਟੇ ਪਾਈ ਜਾਓ ਪੁੱਤ, ਜਾਂ ਮੈਨੂੰ ਅੰਦਰ ਤਕਲੀਫ ਹੈ ਬੇਟੇ, ਮੈਨੂੰ ਉਹ ਕੀ ਚੰਗੇ ਲੱਗਦੇ ਨੇ? ਤੁਸੀਂ ਮੈਨੂੰ ਕਹੋ ਵੀ ਮਾਂ ਇਹ ਕਿੰਨਾ ਸੋਹਣਾ ਬਣਾਤਾ, ਤੁਹਾਨੂੰ ਸੋਹਣਾ ਲੱਗਦਾ ਬੇਟੇ? ਮੈਂ ਜਾਂ ਅੰਦਰੋਂ ਦੁਖੀ ਹਾਂ, ਮੈਨੂੰ ਕਿੱਥੋਂ ਸੋਹਣਾ ਲੱਗੂਗਾ ਪੁੱਤਰ? ਮੈਂ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਪੁੱਤਰ ਮੈਂ ਵੀ ਵੱਧ ਤੋਂ ਵੱਧ ਇਕੱਠ ਕਰਕੇ ਮੇਰੇ ਬੱਚਿਓ, ਮੇਰੇ ਭੈਣੋ, ਭਰਾਵੋ, ਮੇਰੇ ਬੱਚੇ ਦੀ ਸੁਣੋ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਨੂੰਨ ਪਾਸ ਕਰਾਓ। ਕਾਨੂੰਨ ਪਾਸ ਕਰਾ ਕੇ ਆਪਦੇ ਵੀਰ ਨੂੰ, ਆਪਦੇ ਭਰਾ ਨੂੰ, ਆਪਦੇ ਬੱਚੇ ਨੂੰ ਥੱਲੇ ਲਾਓ ਕਿ ਬੇਟੇ ਸੰਗਤ ਹੀ ਕਰ ਸਕਦੀ ਹੈ ਪੁੱਤ, ਹੋਰ ਨਹੀਂ ਕੋਈ ਕਰ ਸਕਦਾ। ਇਹ ਸੰਗਤ ਹੀ ਕਰ ਸਕਦੇ, ਜੋ ਵੀ ਕਰ ਸਕਦੇ ਸੰਗਤ ਕਰੂਗੀ ਪੁੱਤ। ਬਸ ਮੈਂ ਹੱਥ ਜੋੜ ਕੇ ਇਹੀ ਬੇਨਤੀ ਹੈ ਬਸ ਮੇਰੀ ਬੱਚੇ, ਸਮਾਣੇ ਦੀ ਸੰਗਤ ਨੂੰ ਮੈਂ ਬਹੁਤ ਜ਼ਿਆਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਮਾਣੇ ਨੂੰ ਬਹੁਤ ਵੱਡਾ ਬੇਟੇ ਕਲੰਕ ਲੱਗਿਆ ਹੋਇਆ ਹੈ, ਪਿਛਲੀਆਂ ਸਦੀਆਂ ਤੋਂ ਕਲੰਕ ਲੱਗਿਆ ਆ ਰਿਹਾ ਹੈ। ਇਹ ਸਮਾਣੇ ਦੀ ਸੰਗਤ ਨੂੰ ਹੁਣ ਇਹ ਕਲੰਕ ਧੋਣ ਦਾ ਬੈਠਾ ਗੁਰਜੀਤ ਸਿੰਘ ਵੀ ਹੁਣ ਇਹ ਮੌਕਾ ਹੈ ਇਹ, ਹਾਂ ਹੁਣ ਇਹ ਬਹੁਤ ਇਹਨਾਂ ਨੂੰ ਸੁਨਹਿਰੀ ਮੌਕਾ ਮਿਲ ਰਿਹਾ ਬੇਟੇ ਸਮਾਣੇ ਦੀ ਸੰਗਤ ਨੂੰ। ਇਹ ਫੁੱਲ ਵਾਂਗੂ ਤਰ ਜਾਣਗੇ ਪੁੱਤ ਜਾਂ ਕਾਨੂੰਨ ਪਾਸ ਹੋ ਗਏ ਨਾ। ਸਮਾਣਾ ਸ਼ਹਿਰ ਪੁੱਤ ਦਰਜ ਹੋ ਜਾਊਗਾ ਸਾਰੇ ਕਾਨੂੰਨ ਉਹਨਾਂ 'ਚ ਵੀ ਹਾਂ ਸਮਾਣੇ ਸ਼ਹਿਰ 'ਚ ਕੋਈ ਖਾਲਸਾ ਬੈਠਾ ਸੀ ਭਾਈ, ਕਾਨੂੰਨ ਪਾਸ ਹੋਏ। ਬੇਨਤੀ ਹੈ ਵੀ ਸਮਾਣੇ ਦੀ ਸੰਗਤ ਨੂੰ ਵੀ ਵੱਧ ਤੋਂ ਵੱਧ ਜੁੜ ਕੇ ਕਾਨੂੰਨ ਪਾਸ ਕਰਾਉਣ 'ਚ ਤੁਸੀਂ ਸ਼ਾਮਲ ਹੋਵੋ, ਆਪਣੇ ਸਮਾਣੇ ਦੇ ਸਾਰੇ ਕਲੰਕ ਧੋਤੇ ਜਾਣਗੇ।
ਅੱਛਾ, ਇੱਕ ਮਾਤਾ, ਇੱਕ ਹੋਰ ਸਵਾਲ ਹੈ ਕਿ ਮਾਵਾਂ ਨੂੰ ਹੁੰਦਾ ਹੈ ਕਿ ਮੇਰੇ ਪੁੱਤਰ ਨੂੰ ਤੱਤੀ ਵਾਹ ਨਾ ਲੱਗੇ, ਤੇ ਮੈਂ ਜਦੋਂ ਪਿਛਲੀ ਵਾਰ ਆਇਆ ਸੀ ਤਾਂ ਗਰਮੀਆਂ ਸੀ ਤੇ ਸਿਆਲ ਸੀ, ਫਿਰ ਸਿਆਲ ਵੀ ਹੰਢਾਇਆ, ਗਰਮੀ ਵੀ ਹੰਢਾਈ ਤੇ ਹਨੇਰੀ ਤੂਫਾਨ ਸਾਰਾ ਕੁਝ ਚੱਲ ਰਿਹਾ ਉਸੇ ਤਰੀਕੇ ਦੇ ਨਾਲ। ਅੱਜ ਵੀ ਮੌਸਮ ਹੈ ਜਿਹੜਾ ਬਹੁਤ ਖਰਾਬ ਹੈ ਤੇ ਬਹੁਤ ਤੇਜ਼ ਮੀਂਹ ਹੈ ਤੇ ਸਮਾਣੇ ਦੀ ਆ ਜਿਹੜੀ ਲੰਘ ਕੇ ਆਉਂਦੇ ਆਪਾਂ ਸੜਕ ਤੇ ਬਹੁਤ ਪਾਣੀ ਉਹ ਪਾਣੀ ਆ, ਤਾਂ ਇਹਨਾਂ ਹਾਲਾਤਾਂ ਨੂੰ ਦੇਖ ਕੇ ਤੁਸੀਂ ਬਤੌਰ ਮਾਂ ਕਿਵੇਂ ਮਹਿਸੂਸ ਕਰਦੇ ਹੋ?
ਪੁੱਤਰ, ਮੈਂ ਤਾਂ ਹੁਣ ਦੇਖ ਮੇਰੇ ਬੱਚੇ, ਮੇਰਾ ਤਾਂ ਪੁੱਤ ਤੁਸੀਂ ਛੇੜਾ ਛੇੜੋ ਹੀ ਨਾ ਪੁੱਤ, ਮੈਂ ਅੰਦਰੋਂ ਖੋਖਲੀ ਹੋਈ ਪਈ ਹਾਂ ਬੱਚੇ, ਮੇਰੇ ਪੁੱਤ ਕਰਕੇ ਵੀ ਮੈਂ ਬਸ ਉਹ ਫਿਰ ਮੈਨੂੰ ਕਹਿੰਦਾ, ਜਦ ਵੀ ਮੈਂ ਫੋਨ ਕਰਦੀ ਮੈਨੂੰ ਕਹਿੰਦਾ ਮਾਤਾ ਮੈਂ ਚੜ੍ਹਦੀ ਕਲਾ 'ਚ ਆ, ਤੂੰ ਚੜ੍ਹਦੀ ਕਲਾ 'ਚ ਰਹਿ ਬਸ। ਪੁੱਤਰ ਮੈਨੂੰ ਉਹ ਹੀ ਕਹਿੰਦਾ। ਜੇ ਪੁੱਤਰ ਮੈਂ ਹੁਣ ਰੋਣ ਲੱਗ, ਮੈਂ ਰੋਂਦੀ ਤਾਂ ਮੈਂ ਸਾਰਾ ਦਿਨ ਹੀ ਰਹਿੰਦੀ ਪੁੱਤ, ਮੇਰਾ ਅੰਦਰ ਸਾਰਾ ਦਿਨ ਹੀ ਰੋਂਦਾ। ਫਿਰ ਜੇ ਮੈਂ ਰੋਣ ਲੱਗ ਜਾਣ ਫਿਰ ਮੈਨੂੰ ਕਹਿੰਦਾ ਤੂੰ ਮੇਰੀ ਮਾਤਾ ਨਹੀਂ ਹੈਗੀ, ਤੂੰ ਚੜ੍ਹਦੀ ਕਲਾ 'ਚ ਨਹੀਂ ਰਹਿੰਦੀ, ਤੂੰ ਫਿਰ ਮੇਰੀ ਮਾਤਾ ਨਹੀਂ ਹੈਗੀ। ਬੇਟਾ ਫਿਰ ਮੈਂ ਆਪਦੇ ਪੁੱਤ ਦੇ ਮਗਰ ਲੱਗ ਕੇ ਬਸ ਹੁਣ ਮੇਰਾ ਵਾਹਿਗੁਰੂ ਉਸੇ ਤੇ ਭਰੋਸੇ, ਮੇਰੇ ਵਾਹਿਗੁਰੂ ਤੇ ਵੀ ਜੋ ਵੀ ਕਰਨਾ ਵਾਹਿਗੁਰੂ ਨੇ ਕਰਨਾ ਪੁੱਤ, ਮੈਂ ਬਸ ਉਹ ਤੇ ਡੋਰੀਆਂ ਸਿੱਟਤੀਆਂ ਬਾਜਾਂ ਵਾਲੇ ਤੇ। ਉਹ ਕਹਿੰਦਾ ਮਾਤਾ ਜਮੇ ਫਿਕਰ ਨਾ ਕਰ, ਕਹਿੰਦਾ ਚੜ੍ਹਦੀ ਕਲਾ ਹੋਊਗੀ ਪੁੱਤ। ਅੱਜ ਤੱਕ ਇਹਦੀ ਪਿੱਠ ਨਹੀਂ ਕਦੇ ਵੀ ਮੇਰੇ ਬਾਜਾਂ ਵਾਲੇ ਨੇ ਲੱਗਣ ਦਿੱਤੀ ਪੁੱਤ, ਬਹੁਤ ਬਹੁਤ ਕੰਮ ਕਰੇ ਨੇ ਪਰ ਇਹਦੀ ਪਿੱਠ ਨਹੀਂ ਕਦੇ ਲੱਗੀ। ਇਹ ਕਹਿੰਦਾ ਹੁਣ ਵੀ ਨਹੀਂ ਮੇਰੀ ਪਿੱਠ ਲੱਗਣ ਦਿੰਦਾ ਮੇਰਾ ਬਾਜਾਂ ਵਾਲਾ, ਮੇਰੇ ਅੰਗ ਸੰਗ ਹੈ ਪੁੱਤਰ। ਮੇਰੇ ਨਾਲ ਇੰਨੀਆਂ ਜਿਹੀਆਂ ਗੱਲਾਂ ਕਰਦਾ ਪੁੱਤ, ਫਿਰ ਮੇਰਾ ਮਨ ਟਿਕ ਜਾਂਦਾ ਬੇਟੀ, ਮੈਂ ਸ਼ਾਂਤ ਹੋ ਜਾਂਦੀ। ਬੜਾ ਸੱਚਾ ਮੁੱਚਾ ਮੇਰਾ ਬੱਚਾ ਹੈ ਪੁੱਤ। ਅੱਜ ਤੱਕ ਪੁੱਤ ਇਹਨੇ ਕਦੇ ਵੀ ਕੋਈ ਕਿਸੇ ਨਾਲ ਕੋਈ ਇਹਨੇ ਘਾਟਾ ਵਾਧਾ ਨਹੀਂ ਬੇਟੇ ਕਰਿਆ। ਬਹੁਤ ਇਹਨੇ ਕੰਮ ਕਰੇ ਨੇ ਬਹਾਦਰੀ ਦੇ, ਜੋ ਵੀ ਕਰੇ ਨੇ ਇਹਨੇ ਬਹਾਦਰੀ ਦੇ ਕੰਮ ਕਰੇ ਨੇ। ਪਿੰਡ 'ਚ ਵੀ ਜਿਹਨੂੰ ਮਰਜ਼ੀ ਜਾ ਕੇ ਪੁੱਤ ਪੁੱਛ ਲਓ, ਅੱਜ ਚਾਹੇ ਜੋ ਮਰਜ਼ੀ ਕੋਈ ਕਹੀ ਜਾਵੇ ਪੁੱਤ ਉਰੇ ਬੈਠਾ ਹੈ, ਇਹ ਸੱਚ ਦਾ ਮੋਰਚਾ ਲੱਗਿਆ ਹੈ ਬੱਚੇ, ਸੱਚ ਦਾ ਮੋਰਚਾ ਸੱਚ ਤੇ ਹੀ ਨਿਤਰੂਗਾ ਇਹ। ਇੱਥੇ ਕੋਈ ਵੀ ਘੱਟ, ਜੇ ਕੋਈ ਇੱਥੇ ਘਾਟਾ ਵਾਧਾ ਕਰੂਗਾ ਨਾ ਪੁੱਤ, ਉਹ ਇੱਥੇ ਆ ਭਰੂਗਾ, ਭਰਦੇ ਜਾ ਰਹੇ ਨੇ, ਭਰ ਰਹੇ ਨੇ, ਨਾਲੇ ਭਰਨਗੇ। ਬਸ ਮੈਂ ਹੀ ਕਹਿੰਦੀ ਵੀ ਸੱਚਾਈ ਨਾਲ ਇਸ ਮੋਰਚੇ 'ਚ ਸੰਗਤ ਸ਼ਾਮਲ ਹੋਵੋ, ਸੱਚਾਈ ਨਾਲ ਰਹੋ, ਆਪਣੇ ਗੁਰੂ ਦੇ ਕਾਨੂੰਨ ਪਾਸ ਹੋ ਜਾਣਗੇ, ਆਪਾਂ ਨੂੰ ਪੁੱਤ ਵਡਿਆਈ ਮਿਲ ਜੂਗੀ ਮੇਰੇ ਦਾਤੇ ਦੀ, ਆਪਾਂ ਨੂੰ ਵਡਿਆਈ ਮਿਲ ਜੂਗੀ ਬੇਟੇ। ਵਾਹਿਗੁਰੂ ਜੀ ਕਾ ਖਾਲਸਾ ਪੁੱਤ, ਵਾਹਿਗੁਰੂ ਜੀ ਕੀ ਫਤਿਹ।